ਸਤਿ ਸ਼੍ਰੀ ਅਕਾਲ ਦੋਸਤੋ, ਪੱਚੀ ਸੌ ਸਕੁਅਰ ਫੁੱਟ ਦਾ ਅੱਜ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਕਲਾਸਿਕ ਲੁੱਕ ਦੇ ਵਿੱਚ ਜੀ। ਬਹੁਤ ਸ਼ਾਨਦਾਰ ਡਿਜ਼ਾਈਨ ਹੈ, A to Z final ਇਹਦਾ ਸਾਰਾ ਕੰਮ ਕੰਪਲੀਟ ਹੋਇਆ ਹੋਇਆ। ਆਪਣੇ ਨਾਲ ਅੰਕਲ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਆਪਾਂ ਕਰਵਾਵਾਂਗੇ ਸਾਰੀ ਤੇ ਸਾਰੇ ਏਰੀਏ ਬਾਰੇ ਜਾਣਾਂਗੇ, ਕੀ ਕੀ ਇਹਦੇ 'ਚ ਪਲਾਨਿੰਗ ਹੈਗੀ, ਕਿੱਥੇ ਕਿੱਥੇ ਕਿੰਨੇ ਕੁ ਰੂਮ ਰੱਖੇ ਹੋਏ ਨੇ, ਥੱਲੇ ਵਾਲਾ ਪੋਰਸ਼ਨ ਕਿੰਨਾ ਏਰੀਆ, ਉੱਪਰਲਾ ਕਿੰਨਾ ਹੈ ਜੀ। ਟੋਟਲ ਆਪਾਂ ਗੱਲਬਾਤ ਕਰਦੇ ਹਾਂ, ਸਟਾਰਟ ਕਰਦੇ ਹਾਂ ਆਪਾਂ ਸਾਰੀ ਗੱਲਬਾਤ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਕਿਹੜੇ ਪਿੰਡ ਖੜੇ ਹਾਂ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ? ਇੱਥੋਂ ਸਟਾਰਟ ਕਰਦੇ ਹਾਂ ਆਪਾਂ, ਬਾਅਦ ਚ ਗੱਲ ਕਰਦੇ ਜੀ।
ਹਾਂ, ਮੇਰਾ ਨਾਮ ਹੈ ਸਰਦਾਰ ਭੋਲਾ ਸਿੰਘ। ਆਪਾਂ ਪਿੰਡ ਕਿਸ਼ਨਗੜ੍ਹ ਫਰਮਾਹੀ ਮਾਨਸਾ ਡਿਸਟ੍ਰਿਕਟ ਖੜ੍ਹੇ ਹਾਂ ਜੀ।
ਜੀ, ਤੇ ਆਪਾਂ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਘਰ ਬਣਾਉਣ ਦੀ ਸੋਚਦੇ ਹਾਂ ਜੀ, ਆਪਣਾ ਮਕਸਦ ਹੁੰਦਾ ਵੀ ਆਪਾਂ ਏਰੀਆ ਕਿੰਨਾ ਬਣਾਉਣਾ, ਡਬਲ ਬਣਾਉਣਾ ਜਾਂ ਸਿੰਗਲ ਬਣਾਉਣਾ, ਇੱਕ ਵਾਰੀ ਬੰਦਾ ਆਪਾਂ ਰਾਏ ਕਰਦੇ ਹਾਂ ਨਾ ਘਰੇ।
ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹਦਾ ਤੁਹਾਡਾ ਕੀ ਵਿਚਾਰ ਸੀਗਾ ਵੀ ਏਰੀਆ ਆਪਾਂ ਕਿੰਨਾ ਛੱਤਣਾ ਜੀ?
ਹਾਂ, ਸਾਡਾ ਇਹ ਵਿਚਾਰ ਸੀ ਵੀ ਆਪਾਂ ਜਿਹੜਾ ਡਿਜ਼ਾਈਨ ਹੈ ਵੀ ਵਧੀਆ ਆਪਦੀ ਮਰਜ਼ੀ ਨਾਲ ਸੋਹਣਾ ਬਣਾਉਣਾ।
ਆਪਾਂ ਡਿਸਕਸ ਕਰਕੇ ਬਣਵਾਵਾਂਗੇ, ਕਿਸੇ ਵੀ ਆਰਕੀਟੈਕਟ ਤੋਂ ਬਣਵਾਈਏ।
ਹਾਂ, ਡਿਸਕ ਕਰਕੇ ਬਿਲਕੁਲ, ਹਾਂਜੀ। ਤੇ ਵੀ ਥੱਲੇ ਆਪਣਾ ਏਰੀਆ ਸਤਾਰਾਂ ਸੌ ਫੁੱਟ ਹੋਵੇ ਤੇ ਉੱਪਰ ਅੱਠ ਸੌ ਫੁੱਟ, ਪੱਚੀ ਸੌ ਫੁੱਟ ਸਾਡਾ ਏਰੀਆ ਸੀ ਵੀ ਇੰਨਾ ਕੁ ਹੋਵੇ ਆਪਣਾ।
ਠੀਕ ਹੈ ਜੀ। ਤੇ ਵਧਾਇਆ ਤਾਂ ਨਹੀਂ ਜੀ, ਉਨਾ ਹੀ ਆ?
ਹਾਂ, ਉਹਨੇ ਆ ਜੀ ਬਿਲਕੁਲ।
ਤੇ ਰਿਕੁਆਇਰਮੈਂਟ ਜਿੰਨੀ ਹੈਗੀ ਸੀ ਉਨੀ ਪੂਰੀ ਹੈ ਜੀ?
ਉਹ ਨਹੀਂ ਪੂਰੀ ਹੋ ਗਈ ਜੀ।
ਤੇ ਆਪਾਂ ਦਿਖਾਵਾਂਗੇ ਜੀ ਨਾਲ ਚੱਲ ਕੇ।
ਹਾਂਜੀ ਹਾਂਜੀ
ਤੇ ਆ ਜਾਓ ਆਪਾਂ ਇੱਧਰ ਦੀ ਐਂਟਰ ਕਰਦੇ ਹਾਂ ਜੀ।
ਹਾਂਜੀ।
ਤੇ ਇਹਦੇ ਜੇ ਆਪਾਂ ਐਂਟਰੀਆਂ ਦੀ ਗੱਲ ਕਰੀਏ, ਕਿੰਨੀਆਂ ਐਂਟਰੀਆਂ ਜੀ?
ਐਂਟਰੀਆਂ ਦੋ ਨੇ ਆਪਣੀਆਂ ਜੀ, ਇੱਕ ਮੇਨ ਐਂਟਰੀ ਹੈ, ਇੱਕ ਆਪਣੇ ਸੋਫਾ ਸੈੱਟ ਦੇ ਵਿੱਚ ਐਂਟਰੀ ਕੀਤੀ ਹੋਈ ਹੈ।
ਠੀਕ ਹੈ ਜੀ। ਅੱਛਾ, ਇਹ ਮੇਨ ਐਂਟਰੀ ਆ ਗਈ ਜੀ ਪੋਰਚ ਦੇ ਵਿੱਚੋਂ, ਤੇ ਇੱਕ ਉਧਰ ਆ ਗਈ ਹੈ ਜੀ।
ਹਾਂਜੀ, ਇਹ ਮੇਨ ਐਂਟਰੀ ਆ ਗਈ, ਇੱਕ ਉਧਰ ਐਂਟਰੀ ਆ ਗਈ।
ਉਧਰ ਆਪਾਂ ਅੰਦਰ ਦੀ ਦਿਖਾ ਦਾਂਗੇ ਨਾ ਜੀ, ਇੱਕ ਵਾਰੀ ਬਾਹਰੋਂ ਨਜ਼ਰ ਮਰਵਾ ਦਿਓ ਬਾਈ।
ਹਾਂਜੀ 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 ਹਾਂਜੀ।
ਤੇ ਬਹੁਤ ਸੋਹਣੀ ਲੁੱਕ ਹੈ, ਥ੍ਰੀ ਡੀ ਐਲੀਵੇਸ਼ਨ ਲਗਭਗ ਬਣ ਕੇ ਤਿਆਰ ਹੈ ਜੀ, ਸਾਰਾ ਕੰਪਲੀਟ ਆ ਨਾ ਕੰਮ ਕੁਮ।
ਸਾਰਾ ਕੰਪਲੀਟ ਹੋਇਆ ਜੀ।
ਤੇ ਆਪਾਂ ਅੰਦਰ ਤੋਂ ਦਿਖਾਵਾਂਗੇ ਤੁਹਾਨੂੰ ਡਿਜ਼ਾਈਨ, ਡਿਜ਼ਾਈਨ ਬਹੁਤ ਲਾਜਵਾਬ ਹੈ ਜੀ। ਤੇ ਚੱਲੀਏ ਜੀ, ਦਿਖਾਈਏ ਅੰਦਰੋਂ।
ਹਾਂ, ਚਲੋ ਜੀ।
ਤੇ ਇਹਦਾ ਜੇ ਆਪਾਂ ਕੰਮ ਦੀ ਗੱਲ ਕਰੀਏ ਜੀ, ਸਾਰਾ ਮੰਨ ਕੇ ਚਲੋ ਜਿਵੇਂ A to Z ਆਹ ਸਟੈਪ ਵਗੈਰਾ ਦਿੱਤੇ ਹੋਏ ਨੇ ਬਾਈ, ਡਿਜ਼ਾਈਨ ਦੇਖੀ ਜਾਵੇ ਬਹੁਤ ਸ਼ਾਨਦਾਰ ਆ। ਇੱਕ ਛੋਟੇ ਪਰਿਵਾਰ ਵਾਸਤੇ ਜੇ ਆਪਾਂ ਡਬਲ ਪੋਰਸ਼ਨ ਦੀ ਵੀ ਆਪਣੀ ਡਿਮਾਂਡ ਹੋਵੇ, ਬਣਾਉਣਾ ਵੀ ਡਬਲ ਹੋਵੇ ਤੇ ਬਣਾਉਣਾ ਏਰੀਆ ਬਾਹਲਾ ਜ਼ਿਆਦਾ ਵੀ ਨਾ ਹੋਵੇ, ਤਾਂ ਇਹ ਡਿਜ਼ਾਈਨ ਤੁਹਾਡੇ ਕੰਮ ਦਾ ਗਾ। ਤੁਸੀਂ ਦੇਖਿਓ, ਆਪਾਂ ਐਂਡ ਤੇ ਨੰਬਰ ਵੀ ਦੇਵਾਂਗੇ, ਜਿਹੜੇ ਭਰਾ ਨੇ ਡਿਜ਼ਾਈਨ ਕੀਤਾ ਤੁਸੀਂ ਕਰਵਾ ਸਕਦੇ ਹੋ। ਪਹਿਲਾਂ ਇੱਕ ਵਾਰੀ ਧਿਆਨ ਨਾਲ ਸਾਰੀ ਵੀਡੀਓ ਨਾਲ ਜੁੜੇ ਰਹੋ। ਤੇ ਆਜੋ ਜੀ ਆਪਾਂ ਅੰਦਰੋਂ ਦਿਖਾਈਏ ਜੀ।
ਹਾਂਜੀ ਹਾਂਜੀ।
ਇੱਥੋਂ ਸਟਾਰਟ ਕਰਦੇ ਹਾਂ ਜੀ ਆਪਾਂ। ਇਹ ਆਪਾਂ ਲੱਕੜ ਵਗੈਰਾ ਦਾ ਕੰਮ ਘਰੇ ਕਰਵਾਇਆ ਜੀ, ਕਿਹੜੀ ਲੱਕੜ ਵਰਤੀ ਹੈ ਜੀ?
ਘਰੇ ਸਾਰਾ ਕਰਵਾਇਆ ਜੀ। ਇਹ ਆਪਣੇ ਢੇਬੀ ਤੋਂ ਮੁੰਡੇ ਨੇ ਜੀ, ਉਹਦੇ ਪਿਓ ਨੇ ਆਪਣੀ ਕੋਠੀ ਪਾਈ ਸੀ, ਉਹ ਮੁੰਡਿਆਂ ਨੇ ਆਪਣਾ ਲੱਕੜ ਦਾ ਕੰਮ ਕੀਤਾ ਵਧੀਆ ਜੀ।
ਅੱਛਾ ਜੀ, ਅੱਛਾ ਫਿਰ ਉਹਨਾਂ ਦਾ ਸਾਰਾ ਹੀ ਮੰਨ ਕੇ ਚੱਲੋ ਉਹਨਾਂ ਦੇ ਡੈਡੀ ਹੋਰਾਂ ਨਾਲ।
ਸਾਰਾ ਪਰਿਵਾਰ ਉਹਨਾਂ ਦਾ ਹੀ ਸੀ। ਹਾਂਜੀ ਹਾਂਜੀ
ਠੀਕ ਹੈ ਠੀਕ ਹੈ, ਉਹ ਇੱਕ ਥਾਂ ਆਪਾਂ ਨੂੰ ਕੰਮ ਪਸੰਦ ਹੁੰਦਾ ਤਾਂ ਆਪਾਂ ਉਹ ਵਧੀਆ ਰਹਿੰਦਾ।
ਹਾਂਜੀ। ਪਹਿਲਾਂ ਦੇਖ ਕੇ ਇਹ ਚੀਮੇ ਕਰਦੇ ਸੀ, ਬਹੁਤ ਸੋਹਣਾ ਕੰਮ ਕਰਦੇ ਨੇ ਮੁੰਡੇ।
ਅੱਛਾ ਜੀ, ਤੇ ਕਿਹੜੀ ਲੱਕੜ ਵਰਤੀ ਹੈ ਜੀ?
ਇਹ ਲੱਕੜ ਸਾਲ ਦੀ ਆ, ਬਾਕੀ ਪਲਾਈ ਹੈ ਸਾਰੀ ਵਰਤੀ ਵਧੀਆ।
ਠੀਕ ਹੈ ਜੀ। ਤੇ ਆਪਾਂ ਅੰਦਰ ਚੱਲਦੇ ਹਾਂ, ਬਾਹਰ ਗ੍ਰੇਨਾਈਟ ਲਾਤਾ ਹੈ ਜੀ। ਤੇ ਇੱਧਰ ਆ ਗਿਆ, ਇਹ ਥੱਪੀ ਲੱਗੀ ਹੋਈ ਹੈ ਜੀ ਥੱਲੇ।
ਹਾਂ, ਇਹ ਠੱਪੀ ਲਵਾਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਆਪਾਂ ਕੋਠੀ ਦੇ ਅੰਦਰ ਐਂਟਰ ਹੋਏ ਹਾਂ, ਬਾਹਰੋਂ ਤੁਸੀਂ ਲੁੱਕ ਦੇਖੀ ਹੈ, ਬਹੁਤ ਸ਼ਾਨਦਾਰ ਕਲਾਸਿਕ ਲੁੱਕ ਹੈ। ਤੇ ਆਪਾਂ ਏਰੀਆ ਦੀ ਵੀ ਗੱਲਬਾਤ ਕੀਤੀ ਹੈ, ਕਿੰਨਾ ਏਰੀਆ ਥੱਲੇ ਆ। ਹੁਣ ਤੁਸੀਂ ਡਿਜ਼ਾਈਨ ਜਾਣਿਓ, ਬਹੁਤ ਲਾਜਵਾਬ ਡਿਜ਼ਾਈਨ ਹੈ। ਬਾਕੀ ਤੁਹਾਡੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨਾ ਸੋਹਣਾ ਕੰਮ ਹੋਇਆ ਹੋਇਆ। ਤੇ ਬਾਕੀ ਤੋਂ ਆਪਾਂ ਨੰਬਰ ਦੇਵਾਂਗੇ ਜਿਹੜਾ, ਉਹ ਭਰਾ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ। ਜੇ ਤੁਹਾਨੂੰ ਡਿਜ਼ਾਈਨ ਇੰਨੇ ਕੁ ਏਰੀਆ ਦਾ ਚਾਹੀਦਾ ਹੋਵੇ ਤਾਂ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਦੇਣਗੇ। ਹੁਣ ਆਪਾਂ ਇੱਥੋਂ ਸਟਾਰਟ ਕਰਦੇ ਹਾਂ ਜੀ, ਲੌਬੀ ਦੇ ਵਿੱਚ ਖੜੇ ਹਾਂ।
ਤੇ ਇੱਧਰੋਂ ਸਟਾਰਟ ਕਰਾਂਗੇ ਇੱਥੋਂ ਆਪਾਂ।
ਰਸੋਈ ਤੋਂ, ਹਾਂਜੀ।
ਇਹ ਹਾਂਜੀ, ਆਹ ਕਿਚਨ ਹੈ ਜੀ, ਫਿਰ ਇੱਥੇ ਹੀ ਕੰਮ ਕਰਵਾਇਆ ਜੀ ਉਹਨਾਂ ਮੁੰਡਿਆਂ ਨੇ ਕੀਤਾ ਜੀ?
ਹਾਂਜੀ, ਇੱਥੇ ਹੀ ਕਰਾਇਆ ਸਾਰਾ ਜੀ, ਉਹਨਾਂ ਨੇ ਕੀਤਾ ਸਾਰਾ ਜੀ।
ਠੀਕ ਹੈ ਬਾਈ, ਕਿਚਨ ਦਿਖਾ ਦਿਓ, ਬਹੁਤ ਸੋਹਣੇ ਤਰੀਕੇ ਨਾਲ ਬਹੁਤ ਸ਼ਾਨਦਾਰ ਤਿਆਰ ਕਰਵਾਇਆ ਹੋਇਆ। ਇੱਕ ਸਾਨੂੰ ਇਹ ਜ਼ਰੂਰ ਦੱਸੋ ਜੀ, ਜਦੋਂ ਆਪਾਂ ਡਿਜ਼ਾਈਨ ਕਰਵਾਇਆ ਹਨਾ, ਸਟਾਰਟਿੰਗ ਦੇ ਵਿੱਚ ਤੁਸੀਂ ਕੋਠੀ ਦਾ ਆਪਾਂ ਨਕਸ਼ਾ ਬਣਵਾਉਂਦੇ ਆ, ਉਹਦੇ ਵਿੱਚ ਜਿਹੜੀ ਕਮਰਿਆਂ ਦੀ ਤੁਹਾਡੀ ਜਗ੍ਹਾ ਤੁਸੀਂ ਦੱਸਦੀ ਹੋਣੀ ਵੀ ਇੰਨੀ ਕੁ ਜਗ੍ਹਾ ਹੈਗੀ ਆਪਣੀ, ਉਹਦੇ 'ਚ ਜਿਹੜੀ ਰਿਕੁਆਇਰਮੈਂਟ ਬਾਈ ਤੁਹਾਨੂੰ ਚਾਹੀਦੀ ਸੀ ਬਾਈ ਨੇ ਉਨੀ ਬਣਾ ਕੇ ਦਿੱਤੀ, ਪੂਰਾ ਆ ਗਿਆ ਉਹਨਾਂ ਵੀ, ਨਾਲੇ ਇਹ ਨਹੀਂ ਹੋਇਆ ਵੀ ਆਪਣਾ ਤਾਂ ਕਮਰਾ ਘੱਟ ਗਿਆ ਜਾਂ ਲੌਬੀ ਦਾ ਸਾਈਜ਼ ਘੱਟ ਹੈ, ਕੋਈ ਪਛਤਾਵੇ ਵਾਲੀ ਗੱਲ ਤਾਂ ਨਹੀਂ ਜੀ?
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਹੋਣੀ ਜੀ। ਹਾਂ, ਪੂਰਾ ਵਧੀਆ। ਨਾ ਜੀ ਨਾ, ਨਾ, ਜਿਵੇਂ ਇਹਨਾਂ ਨੇ ਕਿਹਾ ਸੀ ਬਿਲਕੁਲ ਉਵੇਂ ਬਣ ਗਿਆ ਜੀ, ਵਧੀਆ।
ਠੀਕ ਹੈ ਜੀ। ਇੱਧਰ ਬਾਈ ਕਿਚਨ ਬਹੁਤ ਸੋਹਣਾ ਤਿਆਰ ਹੋਇਆ, ਆਪਾਂ ਨਾਲ ਦਿਖਾ ਰਹੇ ਹਾਂ। ਤੇ ਇੱਧਰ ਆ ਗਿਆ ਜੀ ਡਰਾਇੰਗ ਰੂਮ ਜੀ।
ਡਰਾਇੰਗ ਰੂਮ ਹੈ ਜੀ।
ਅੱਛਾ ਜੀ, ਤੇ ਉੱਪਰ ਪੀਓਪੀ ਹੋ ਗਈ ਹੈ ਨਾ ਜੀ, ਸਾਰੀ ਕੋਠੀ 'ਚ ਪੀਓਪੀ ਕਰਾਈ ਹੈ ਬਾਈ।
ਹਾਂਜੀ, ਸਾਰੀ ਕੋਠੀ ਪੀਓਪੀ।
ਬਹੁਤ ਇੱਕ ਚੀਜ਼ ਹੋਰ ਹੈ, ਸਿੰਪਲ ਸੋਬਰ ਕੰਮ ਆ ਦੋਸਤੋ।
ਹਾਂ, ਆਪਾਂ ਕੰਮ ਬਿਲਕੁਲ ਸਿੰਪਲ ਕਰਾਇਆ ਜੀ, ਸਾਦਾ, ਬਿਲਕੁਲ ਸਾਦਾ ਬਾਹਰ।
ਹਾਂ, ਤੇ ਜਿਵੇਂ ਆਪਾਂ ਬੈੱਡਰੂਮ 'ਚ ਆ ਗਏ ਨਾ ਜੀ ਪਹਿਲੇ 'ਚ, ਤੇ ਕੰਮ ਆਪਾਂ ਕਿਚਨ ਦਾ ਵੀ ਦੇਖਿਆ ਬਹੁਤ ਸੋਹਣਾ ਹੋਇਆ ਹੋਇਆ। ਬਾਕੀ ਮੇਨ ਗੇਟ ਤੋਂ ਆਪਾਂ ਐਂਟਰ ਹੋਏ ਸੀ, ਉੱਥੇ ਹੀ ਰੂਹ ਖੁਸ਼ ਹੁੰਦੀ ਹੈ ਦੇਖ ਕੇ।
ਹਾਂਜੀ ਹਾਂਜੀ
ਤੇ ਹੁਣ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਆਏ ਹਾਂ ਜੀ। ਇੱਥੇ ਜਿਵੇਂ ਕਪਬੋਰਡ ਵਗੈਰਾ ਆਹ ਆਹ ਬਣੇ ਹੋਏ ਨੇ ਇੱਧਰ, ਆਹ ਆਪਣਾ ਹੋ ਗਿਆ ਜੀ ਜਿਹੜਾ ਕਹਿੰਦੇ ਨੇ ਆਪਾਂ ਡਰੈਸਿੰਗ ਏਰੀਆ ਹਨਾ ਜੀ।
ਹਾਂਜੀ ਹਾਂਜੀ, ਦੇਸੀ।
ਤੇ ਇਹ ਸਾਰਾ ਕੰਮ ਲੱਕੜ ਦਾ ਇੱਕ ਬੰਦੇ ਨੇ ਕੀਤਾ ਜੀ?
ਇੱਕ ਬੰਦੇ ਨੇ ਕੀਤਾ ਸਾਰਾ ਜੀ।
ਠੀਕ ਹੈ ਜੀ, ਉਹਨਾਂ ਨੇ ਜਿਨ੍ਹਾਂ ਨੇ ਮੇਨ ਗੇਟ ਲਾਇਆ ਸੀ।
ਮੇਨ ਗੇਟ ਦਾ।
ਤੇ ਇੱਧਰ ਵਾਸ਼ਰੂਮ ਆ ਗਿਆ ਜੀ ਹੈ।
ਹਾਂਜੀ, ਇਹ ਬਾਥਰੂਮ ਆ ਗਿਆ।
ਤੇ ਇਹ ਵਾਸ਼ਰੂਮ ਇੱਧਰੋਂ ਗੇਟ ਕਿਵੇਂ ਰੱਖਿਆ ਜੀ?
ਇਹ ਲੂਬੀਆਂ ਟੱਚ ਹੋ ਗਈ ਇੱਧਰ।
ਅੱਛਾ ਅੱਛਾ, ਨਾਲੇ ਬੈੱਡਰੂਮ ਨਾਲ ਅਟੈਚ ਕਰਤਾ ਜੀ, ਨਾਲੇ ਵਾਸ਼ਰੂਮ।
ਹਾਂਜੀ, ਨਾ ਲੂਬੀਆਂ ਟੱਚ ਹੋ ਗਈ ਜੀ।
ਬਹੁਤ ਸੋਹਣੀ ਪਲਾਨ ਹੈਗਾ ਦੋਸਤੋ, ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵ
ਆਹ ਦੇਖੋ, ਆਹ ਬਹੁਤ ਵਧੀਆ ਬਣਾਏ ਨੇ ਜੀ ਇਹਨਾਂ ਨੇ ਕਦੇ ਸਾਰੇ।
ਜੀ। ਹਾਂ, ਆਹ ਸਪੇਸ ਹੈ ਜਿਹੜੀ ਪੌੜੀਆਂ ਦੇ ਥੱਲੇ ਸਾਰੀ ਯੂਜ਼ ਕੀਤੀ ਹੈ, ਇਹ ਨਹੀਂ ਹੈਗਾ ਵੀ ਖਾਲੀ ਰਹਿਣ ਦਿੱਤੀ, ਨਾਲੇ ਕੰਮ ਆਊਗੀ ਨਾ ਜੀ।
ਹਾਂਜੀ। ਨਾ ਜੀ, ਆਹ ਦੇਖੋ, ਆਹ ਦੇਖੋ, ਬਹੁਤ ਤਗੜੀ ਚੀਜ਼ ਬਣਾਈ
ਆਹ ਦਿਖਾ ਦਿਓ ਬਾਈ। ਦੋਸਤੋ, ਆਪਣਾ ਮਕਸਦ ਹੁੰਦਾ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਣਾ, ਜਿਹੜੀ ਕੋਠੀ ਦੇ ਵਿੱਚ ਜਿੰਨਾ ਵੀ ਸੋਹਣਾ ਕੰਮ ਹੋਇਆ ਹੁੰਦਾ, ਆਪਾਂ ਸੋਚਦੇ ਹਾਂ ਵੀ ਆਪਣੇ ਭਰਾ ਦੇਖ ਕੇ ਜਿਨ੍ਹਾਂ ਨੇ ਘਰ ਬਣਾਉਣਾ ਹੁੰਦਾ ਜੀ, ਉੱਥੋਂ ਕੁਛ ਨਾ ਕੁਛ ਉਹਨਾਂ ਨੂੰ ਸਿੱਖਣ ਨੂੰ ਮਿਲੇ, ਤਾਂ ਆਪਣੇ ਘਰ ਦੇ ਵਿੱਚ ਉਹ ਉਦਾਂ ਦਾ ਕੁਛ ਨਾ ਕੁਛ ਆਪਣੇ ਦਿਮਾਗ ਨਾਲ ਉਦਾਂ ਦਾ ਕੰਮ ਕਰਵਾ ਸਕਣ।
ਹਾਂਜੀ ਸਾਰੇ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਆਪਾਂ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਹਰ ਰੋਜ਼। ਕਿਉਂ ਬੈੱਡਰੂਮ ਵੀ ਦਿਖਾਤਾ ਜੀ ਤੁਹਾਨੂੰ, ਤੇ ਡਰਾਇੰਗ ਰੂਮ ਦਾ ਏਰੀਆ ਵੀ ਦਿਖਾਤਾ, ਨਾਲ ਕਿਚਨ ਦਿਖਾਤਾ। ਤੇ ਹੁਣ ਇੱਧਰਲੇ ਪਾਸੇ ਆ ਗਈ ਆਪਾਂ, ਇਹ ਦੂਜਾ ਆ ਗਿਆ ਜੀ ਬੈੱਡਰੂਮ।
ਇਹ ਦੋ ਨੰਬਰ ਬੈਡਰੂਮ ਹੈ ਜੀ।
ਬੈੱਡਰੂਮ ਵੀ ਮੈਨੂੰ ਲੱਗਦਾ ਖੁੱਲੇ ਕਾਫੀ ਹੈ ਨਾ ਜੀ, ਏਰੀਆ ਇਹਨਾਂ ਦਾ ਹੋਊਗਾ ਘੱਟੋ ਘੱਟ ਬਾਰਾਂ ਤੇਰਾਂ ਜੀ।
ਹਾਂਜੀ, ਇਹ ਏਰੀਆ ਦਾ ਇਹ ਤਕਰੀਬਨ ਹੋਊਗਾ ਜੀ ਤੇਰਾਂ ਬਾਈ ਤੇਰਾਂ ਬਾਈ ਤੇਰਾਂ ਦਾ ਹੋਊਗਾ।
ਹਾਂਜੀ,
ਵੱਡੇ ਕਮਰੇ ਬਣਾਏ ਨੇ ਜਾਣ ਕੇ ਜੀ ਆਪਾਂ ਨੇ।
ਤੇਰਾਂ ਬਾਈ ਤੇਰਾਂ ਦੇ ਆਰਾਮ ਨਾਲ ਹੋਣਗੇ ਨਾ ਜੀ। ਤੇ ਇੱਧਰ ਸਟੋਰ ਆ ਗਿਆ ਜੀ, ਇੱਧਰ ਸਟੋਰ ਰੂਮ ਦੇਤਾ ਬਾਈ।
ਇਹ ਸਟੋਰ ਆ ਜੀ ਆਪਣਾ।
ਤੇ ਕਹਿਣ ਦਾ ਮਤਲਬ
ਸਟੋਰ ਆਪਣਾ ਹੈਗਾ ਚੌਦਾਂ ਬਾਈ ਤੇਰਾਂ ਦਾ ਵੱਡਾ।
ਠੀਕ ਹੈ ਜੀ। ਤੇ ਦੋਸਤੋ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ, ਜਿਵੇਂ ਕਿ ਆਪਾਂ ਰੋਜ਼ ਦੱਸਦੇ ਹਾਂ, ਜੇ ਤੁਸੀਂ ਏਰੀਆ ਬਣਾਉਣਾ ਹੋਵੇ ਸਿੰਗਲ ਪੋਰਸ਼ਨ ਪੰਦਰਾਂ ਸੌ ਸੋਲਾਂ ਸੌ ਏਰੀਆ ਤੁਹਾਡੀ ਚੁਆਇਸ ਹੋਵੇ, ਤਾਂ ਮੈਂ ਕਹਿੰਦਾ ਜੀ ਜਿਵੇਂ ਸਿੰਗਲ ਥੱਲੇ ਬਣਾਇਆ ਆਪਾਂ, ਜੇ ਇਕੱਲਾ ਕਿਸੇ ਛੋਟੇ ਭਰਾ ਵਾਸਤੇ ਇਕੱਲਾ ਵੀ ਬਣਾਉਣਾ, ਮੈਂ ਕਹਿੰਦਾ ਇਹ ਵੀ ਪੂਰਾ ਸ਼ਾਨਦਾਰ ਡਿਜ਼ਾਈਨ ਹੈ, ਕਿਉਂਕਿ ਸਟੋਰ ਵੀ ਆ ਗਿਆ ਜੀ, ਬੈੱਡਰੂਮ ਦੋ ਆ ਗਏ, ਨਾਲੇ ਖੁੱਲ੍ਹਾ, ਨਾਲੇ ਛੋਟੇ ਪਰਿਵਾਰ ਵਾਸਤੇ ਜੇ ਉੱਪਰ ਵਾਲਾ ਕਿਸੇ ਦੀ ਨਹੀਂ ਪਾਉਣ ਦੀ ਗੁੰਜਾਇਸ਼ ਨਾ ਪਾਵੇ ਤਾਂ ਮੈਂ ਕਹਿੰਦਾ ਸਿੰਗਲ ਵੀ ਬਹੁਤ ਸੋਹਣਾ ਬਣ
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਸਾਰਾ ਕਮਰਾ ਨਾਲੇ ਖੁੱਲ੍ਹਾ ਜੀ ਵੈਸੇ। ਹਾਂਜੀ ਹਾਂਜੀ, ਉੱਪਰਲਾ ਤਾਂ ਵੈਸੇ ਆਪਾਂ ਇੱਕ ਸ਼ੋਅ ਵਾਸਤੇ ਜ਼ਿਆਦਾ ਕਰਦੇ ਆਂਗੇ।
ਜੂਗਾ, ਯੂਜ਼ ਘੱਟ ਕਰਦੇ।
ਹਾਂ
ਤੇ ਜਿਵੇਂ ਕਿ ਦੋਸਤ ਆਪਾਂ ਦੱਸ ਰਹੇ ਹਾਂ ਵੀ ਜੇ ਕਿਸੇ ਨੇ ਛੋਟੇ ਪਰਿਵਾਰ ਵਾਸਤੇ ਸਿੰਗਲ ਪੋਰਸ਼ਨ ਬਣਾਉਣਾ, ਸਤਾਰਾਂ ਸੌ ਏਰੀਆ ਤੁਸੀਂ ਕਵਰ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਸਿੰਗਲ ਪੋਰਸ਼ਨ ਦਾ ਵੀ ਇਹ ਬਹੁਤ ਸੋਹਣਾ ਡਿਜ਼ਾਈਨ ਹੈ। ਬਾਕੀ ਇਹ ਇਹ ਹੈਗਾ ਡਬਲ ਦਾ, ਤੇ ਆਪਾਂ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ। ਆਜੋ, ਚੱਲ ਚੱਲ ਗਈ ਉੱਪਰ ਦਿਖਾਈਏ, ਆਜੋ ਆਪਾਂ ਉੱਪਰ ਤੋਂ ਦਿਖਾਉਣੇ ਜੀ।
ਹਾਂ, ਚਲੋ ਜੀ।
ਤੇ ਇੱਕ ਇਹਦੇ 'ਚ ਹੋਰ ਹੈ ਜੀ, ਤੁਸੀਂ ਕੰਮ ਸਿੰਪਲ ਸੋਬਰ ਕਰਾਇਆ, ਪਰ ਕਿਰਾਇਆ ਕਹਿੰਦਾ ਇੱਥੇ ਗਲਾਸ ਲਾ ਕੇ ਜਿਵੇਂ ਆਹ ਥੋੜ੍ਹੀ ਜਿਹੀ ਲੱਕੜ ਲਾਈ ਹੈ, ਸਿੰਪਲ ਸੋਬਰ ਤੇ ਜਿਹੜਾ ਸਦਾਬਹਾਰ ਕੰਮ ਹੈ ਨਾ ਜੀ, ਖਰਾਬ ਹੋਣ ਵਾਲਾ ਨਹੀਂ ਕੁਛ।
ਹਾਂਜੀ ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੋਸਤੋ, ਕੋਠੀ ਦੇ ਵਿੱਚ ਰੌਸ਼ਨੀ ਦਾ ਵੀ ਬਹੁਤ ਪ੍ਰਬੰਧ ਹੈ।
ਇਹ ਆਪਣੇ ਮੁੰਡੇ ਦਾ ਆਪਣਾ ਵਿਚਾਰ ਸੀ ਵੀ ਕੰਮ ਸਾਦਾ ਕਰਾਉਣਾ ਬਿਲਕੁਲ, ਵੀ ਕੋਈ ਡਿਜ਼ਾਈਨ ਆ ਬਾਹਲਾ ਸ਼ੋਅ ਵਾਲਾ ਕੰਮ ਨਹੀਂ ਕਰਨਾ।
ਹਾਂ, ਉਹ ਚੀਜ਼ ਹੈ ਜੀ। ਉਹ ਜ਼ਿਆਦਾ ਡਿਜ਼ਾਈਨਿੰਗ ਪੁਰਾਣੀ ਹੋ ਜਾਂਦੀ ਹੈ ਜੀ, ਸਿੰਪਲ ਸੋਬਰ ਪੁਰਾਣਾ ਨਹੀਂ ਹੁੰਦਾ, ਇਹ ਸਦਾ ਬਾਹਰ ਰਹਿੰਦਾ।
ਹਾਂ ਹਾਂਜੀ
ਇੱਥੇ ਆਪਾਂ ਉੱਪਰ ਆ ਗਏ ਜੀ, ਇੱਧਰ ਪੂਜਾ ਰੂਮ ਆ ਗਿਆ।
ਤੇ ਪੂਜਾ ਰੂਮ ਆ ਗਿਆ ਜੀ।
ਥੋੜਾ ਜਿਹਾ ਏਰੀਆ ਇੱਧਰ ਰੱਖਿਆ ਹੋਇਆ ਬਾਈ, ਬਹੁਤ ਵਧੀਆ। ਇਹ ਜ਼ਰੂਰੀ ਹੈ ਜੀ ਕਿਸੇ ਕੋਠੀ 'ਚ, ਅਸੀਂ ਥੱਲੇ ਵੀ ਦੇਖਦੇ ਹਾਂ ਡਿਜ਼ਾਈਨ ਦੇ ਵਿੱਚ ਆਪਾਂ ਉੱਪਰ ਰੱਖਿਆ, ਉੱਪਰ ਹੀ ਚਾਹੀਦੀ ਹੈ ਬਾਬੇ ਦੀ ਜਗ੍ਹਾ ਹਨਾ।
ਉੱਪਰ ਜਾਈਦੇ ਜੀ, ਹਾਂ ਉੱਪਰ ਥੋੜਾ ਇਹ ਆਪਣਾ ਉੱਪਰ ਰੂਮ ਆ ਗਿਆ ਜੀ।
ਹਾਂ, ਤੇ ਬੈੱਡਰੂਮ ਆ ਗਿਆ ਜੀ, ਇੱਕ ਬੈੱਡਰੂਮ ਉੱਪਰ ਵਾਲੇ ਪਾਸੇ ਆ ਗਿਆ ਜੀ।
ਹਾਂਜੀ
ਜਿਵੇਂ ਉੱਪਰ ਵਾਲਾ ਪੋਰਸ਼ਨ ਹੈ ਜੀ, ਇਹਦੇ 'ਚ ਡਰੈਸਿੰਗ ਤੇ ਵਾਸ਼ਰੂਮ ਅਟੈਚ ਹੈ ਜੀ।
ਹਾਂਜੀ ਹਾਂਜੀ ਤਾਂ ਜੀ।
ਇਹ 'ਚ ਡਰੈਸਿੰਗ ਤੇ ਵਾਸ਼ਰੂਮ ਅਟੈਚ ਆ ਗਿਆ।
ਹਾਂਜੀ
ਦੋਸਤੋ, ਜਿਹੜਾ ਆਪਾਂ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ, ਆਪਣਾ ਮਕਸਦ ਹੁੰਦਾ ਤੁਸੀਂ ਇੱਕ ਵਾਰੀ ਕੋਠੀ ਦੇਖੋ, ਬਾਹਰੋਂ ਦੇਖੋ, ਅੰਦਰੋਂ ਦੇਖੋ, ਤੇ ਜੇ ਤੁਹਾਨੂੰ ਉਹਦੇ 'ਚ ਕੁਛ ਨਾ ਕੁਛ ਸਮਝ ਆ ਜਾਂਦਾ ਡਿਜ਼ਾਈਨ ਕਿੱਦਾਂ ਦਾ। ਬਾਕੀ ਤੁਸੀਂ ਇੱਕ ਡਿਜ਼ਾਈਨਰ ਨਾਲ ਮਿਲ ਕੇ ਜਦੋਂ ਸਾਰੀ ਪਲੈਨਿੰਗ ਕਰਦੇ ਹੋ ਤਾਂ ਤੁਸੀਂ ਨਵੇਂ ਸਿਰੋਂ ਕਰਵਾ ਸਕਦੇ ਹੋ। ਤੇ ਇਹ ਡਿਜ਼ਾਈਨ ਤੁਸੀਂ ਜ਼ਰੂਰ ਦੱਸਣਾ ਜੀ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ। ਤੇ ਉੱਪਰ ਟਾਇਲ ਲੱਗੀ ਹੈ ਜੀ, ਆਹ ਦੇਖੋ ਜਾਲੀ ਵਗੈਰਾ ਲਾਈ ਹੋਈ ਹੈ ਜੀ ਬਾਹਰਲੇ ਪਾਸੇ, ਤੇ ਇੱਧਰ ਵਿਹੜੇ 'ਚ ਟਾਇਲ ਆ ਗਈ। ਤੇ ਆਹ ਏਰੀਆ ਵੀ ਕਾਫੀ ਯੂਜ਼ੇਬਲ ਹੈ ਨਾ ਜੀ, ਹਵਾ ਹਵਾਦਾਰ ਹੈ, ਬਾਹਰ ਬਾਹਰ ਕੋਠੀ ਹੈ ਆਪਣੀ।
ਹਾਂਜੀ ਹਵਾ ਇੱਧਰ ਬਹੁਤ ਵਧੀਆ ਜੀ, ਦੇਖੋ ਇੱਧਰੋਂ ਹਵਾ ਚੱਲਦੀ ਰਹਿੰਦੀ ਹੈ ਹਰ ਟਾਈਮ ਜੀ।
ਹੂੰ ਹੂੰ ਹਾਂ, ਬਾਕੀ ਨਰਾਲੇ 'ਚ ਆ ਗਈ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਨਿਰਾਲਾ ਜ਼ਰੂਰ।
ਤੇ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ? ਆਪਣੇ ਨਾਲ ਜਿੰਨਾ ਵੀ ਡਿਜ਼ਾਈਨ ਬਾਰੇ ਆਪਾਂ ਗੱਲਬਾਤ ਕੀਤੀ ਅੰਕਲ ਜੀ ਨਾਲ, ਤੇ ਕੰਮ ਕੋਠੀ ਦਾ ਤੁਹਾਨੂੰ ਕਿਵੇਂ ਲੱਗਿਆ ਹੋਇਆ ਹੋਇਆ ਬਾਹਰੋਂ ਵੀ ਇਹਦੀ ਲੁੱਕ ਹੈ ਜਿਹੜੀ, ਅੰਦਰ ਤੋਂ ਵੀ ਡਿਜ਼ਾਈਨ। ਤੇ ਸਤਾਰਾਂ ਸੌ ਏਰੀਆ ਜੇ ਕਿਸੇ ਸਿੰਗਲ ਪੋਰਸ਼ਨ ਵਾਲੇ ਭਰਾ ਨੇ ਬਣਾਉਣਾ ਤਾਂ ਸਿੰਗਲ ਪੋਰਸ਼ਨ ਵੀ ਬਣ ਜੂ, ਜੇ ਉੱਪਰ ਅੱਠ ਸੌ ਤੁਸੀਂ ਜੋੜ ਸਕਦੇ ਹੋ ਤਾਂ ਇਹਦੇ ਵਰਗਾ ਡਬਲ ਪੋਰਸ਼ਨ ਬਣ ਜੂਗਾ। ਇਹ ਸਾਰਾ ਸਾਰਾ ਏਰੀਆ ਪੱਚੀ ਸੌ ਬਣਦਾ ਜੀ।
ਹਾਂਜੀ ਪੱਚੀ ਹਾਂ ਪੱਚੀ ਸੌ ਬਣਦਾ।
ਸਕਰੀਨ ਤੇ ਆਪਾਂ ਨੰਬਰ ਦਿੱਤਾ ਭਰਾ ਦਾ, ਜਿਹੜੇ ਭਰਾ ਨੇ ਡਿਜ਼ਾਈਨ ਕੀਤਾ। ਅਗਰ ਤੁਸੀਂ ਵੀ ਆਪਣਾ ਘਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਘਰ ਬਣਾਉਣ ਦੀ ਪਲਾਨਿੰਗ ਕਰ ਰਹੇ ਹੋ ਤਾਂ ਨਵਾਂ ਘਰ ਬਣਾਉਣਾ, ਤੁਸੀਂ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ ਭਰਾ ਹੋਰਾਂ ਨਾਲ, ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਦੇਣਗੇ। ਤੇ ਤੁਸੀਂ ਸੈਟੀਸਫਾਈ ਹੋ ਜੀ ਡਿਜ਼ਾਈਨ ਤੋਂ?
ਬਿਲਕੁਲ।
ਤੇ ਅੰਕਲ ਜੀ ਬਹੁਤ ਖੁਸ਼ ਨੇਗੇ ਜਿਹੜਾ ਡਿਜ਼ਾਈਨ ਬਣਿਆ, ਕਿਉਂਕਿ ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ, ਕੋਈ ਬੈੱਡਰੂਮਾਂ ਦੀ ਕਮੀ ਨਹੀਂ, ਕੋਈ ਵਾਸ਼ਰੂਮਾਂ ਦੀ ਕਮੀ ਨਹੀਂ, ਕੋਈ ਖੁੱਲੀ ਹਵਾਦਾਰ ਜਗ੍ਹਾ ਬਣੀ ਬਣੀ ਸਿਰਫ ਪੱਚੀ ਸੌ ਸਕੁਅਰ ਫੁੱਟ ਏਰੀਆ, ਕੋਈ ਬਾਹਲਾ ਜ਼ਿਆਦਾ ਵੀ ਹੈ ਨਾ ਜੀ ਓਪਨ ਨਹੀਂ ਹੈਗਾ।
ਹਾਂਜੀ ਹਾਂਜੀ ਨਾ ਜੀ ਬਿਲਕੁਲ।